15 ਅਗਸਤ ਨੂੰ ਮੁੱਖ ਰੱਖਦਿਆਂ ਰਾਤ ਸਮੇਂ ਪੁਲਿਸ ਵੱਲੋਂ ਅਜਨਾਲਾ ਦਿਹਾਤੀ ਖੇਤਰ ਅੰਦਰ ਹਾਈਟੈਕ ਨਾਕੇ ਲਗਾ ਕੇ ਕੀਤੀ ਗਈ ਸਪੈਸ਼ਲ ਚੈਕਿੰਗ। ਸ਼ੱਕੀ ਗੱਡੀਆਂ ਅਤੇ ਸ਼ੱਕੀ ਲੋਕਾਂ ਨੂੰ ਰੋਕ ਕੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਚੈਕਿੰਗ। ਦਿਹਾਤੀ ਖੇਤਰ ਅੰਦਰ ਵੱਡੇ ਪੱਧਰ ਤੇ ਪੁਲਿਸ ਵੱਲੋਂ 24 ਘੰਟੇ ਲਗਾਏ ਗਏ ਕਈ ਹਾਈਟੈਕ ਨਾਕੇ। ਸਰਹੱਦੀ ਖੇਤਰ 'ਚ ਲੱਗੇ ਸੀਸੀਟੀਵੀ ਕੈਮਰੇ ਨਾਲ ਵੀ ਰੱਖੀ ਜਾ ਰਹੀ ਹੈ ਪੁਲਿਸ ਵੱਲੋਂ ਸ਼ੱਕੀ ਬੰਦਿਆਂ ਤੇ ਨਜ਼ਰ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ DSP ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ 15 ਅਗਸਤ ਨੂੰ ਲੈ ਕੇ ਪੁਲਿਸ ਵੱਲੋਂ ਹਾਈਟੈਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਹਰ ਆਉਣ ਜਾਣ ਵਾਲੇ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਰਹੱਦੀ ਖੇਤਰ ਹੋਣ ਕਰਕੇ ਦਿਨ ਰਾਤ 24 ਘੰਟੇ ਆਮ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਅਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸੇ ਤਰ੍ਹਾਂ ਦੀ ਸ਼ਰਾਰਤ ਨਹੀਂ ਕਰਨ ਦਿੱਤੀ ਜਾਵੇਗੀ। ਜੇਕਰ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਪਤਾ ਕਿ 15 ਅਗਸਤ ਸਾਡਾ ਆਜ਼ਾਦੀ ਦਿਹਾੜਾ 2025 ਆ ਰਿਹਾ ਵਾ। ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਸ ਵਕਤ ਪੰਜਾਬ ਪੁਲਿਸ ਜਿਹੜੀ ਆ, ਉਹ ਮਾਨਯੋਗ DGP ਸਾਹਿਬ ਸਾਡੇ ਦੇ ਹੁਕਮ ਨਾਲ ਜਿਹੜੀ ਸਾਰੀ ਫੋਰਸ ਜਿਹੜੀ ਆ ਹਾਈ ਅਲਰਟ ਤੇ ਆ ਤੇ ਸਪੈਸ਼ਲ ਜਿਹੜੀ ਆ ਨਾਕਾਬੰਦੀ ਸਾਡੀ ਕੀਤੀ ਹੋਈ ਆ। ਅਸੀਂ ਬਾਰਡਰ ਏਰੀਆ ਹੋਣ ਕਰਕੇ ਸਾਡੇ ਜਿਹੜੇ ਸਪੈਸ਼ਲ ਨਾਕੇ ਚੱਲ ਰਹੇ ਨੇ ਤੇ ਇਹ ਰਾਤ ਦਿਨ ਦੇ ਨਾਕੇ ਨੇ ਜੀ। ਅਸੀਂ ਬਿਲਕੁਲ ਜਿਹੜੀ ਆ ਪੰਜਾਬ ਪੁਲਿਸ ਮੁਸਤੈਦੀ ਨਾਲ ਆਪਣਾ ਜਿਹੜਾ ਕੰਮ ਕਰਦੀ ਰਹੇਗੀ, ਤਾਂ ਜੋ ਆਮ ਲੋਕ ਵਧੀਆ ਤਰੀਕੇ ਨਾਲ ਆਜ਼ਾਦੀ ਦਿਹਾੜਾ ਮਨਾ ਸਕਣ ਤੇ ਅਮਨ ਸ਼ਾਂਤੀ ਨਾਲ ਰਹਿ ਸਕਣ।
ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ, ਸ਼ੱਕੀ ਗੱਡੀਆਂ ਸਾਰਿਆਂ ਦੀ?
ਇਹ ਬਿਲਕੁਲ ਜੀ, ਇਹ ਅਗਲੇ ਦਿਨਾਂ ਤੱਕ 24 ਘੰਟੇ ਚੱਲੇਗਾ ਜੀ ਤੇ ਰਾਤ ਦਿਨ ਨਾਕਿਆਂ ਤੇ ਚੈਕਿੰਗ ਜਿਹੜੀ ਆ, ਉਹ ਜਿਨ੍ਹਾਂ ਗੱਡੀਆਂ ਤੇ ਕਾਗਜ਼ ਨਹੀਂ ਆ ਜਾਂ ਸਰਚ ਕਰਕੇ ਜਿਹੜੇ ਵੀ ਆਪਣੇ ਪੇਪਰ ਪੂਰੇ ਨਹੀਂ ਹੈਗੇ ਜਾਂ ਕੋਈ ਵੀ ਸ਼ੱਕੀ ਬੰਦਾ ਵਾ ਆਪਣੇ ਏਰੀਏ ਤੋਂ ਬਾਹਰ ਫਿਰਦਾ ਵਾ, ਇਹੋ ਜਿਹੇ ਜਿਹੜੇ ਬੰਦੇ ਆ ਰਾਉਂਡ ਅਪ ਕਰਕੇ ਉਹਨਾਂ ਨੂੰ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਜਾਊਗਾ ਔਰ ਅਗਰ ਉਹਨਾਂ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪਾਈ ਜਾਂਦੀ ਆ, ਊਣਤਾਈ ਪਾਈ ਜਾਂਦੀ ਆ, ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕੀਤੀ
ਸਬ ਡਿਵੀਜ਼ਨ ਅੰਦਰ ਕਿੰਨੇ ਹਾਈਟੈਕ ਨਾਕੇ ਲਾਏ ਗਏ ਆ? ਦਿਨ ਰਾਤ ਸੀਸੀਟੀਵੀ ਕੈਮਰੇ ਨਾਲ ਵੀ ਨਜ਼ਰ ਰੱਖੀ ਜਾ ਰਹੀ
ਬਿਲਕੁਲ ਜੀ, ਸਾਡੇ ਬਾਰਡਰ ਏਰੀਏ ਦੇ ਵਿੱਚ ਵੀ ਜਿਹੜੇ ਆ ਸੀਸੀਟੀਵੀ ਸਾਡੇ ਲੱਗੇ ਹੋਏ ਨੇ। ਇਸ ਤੋਂ ਇਲਾਵਾ ਅਸੀਂ ਸਬ ਡਿਵੀਜ਼ਨ ਦੇ ਮੇਰੇ ਜਿਹੜੇ ਤਿੰਨ ਥਾਣੇ ਆ, ਇਹਨਾਂ ਦੇ ਵਿੱਚੋਂ ਜਿਹੜੇ 6 ਸਪੈਸ਼ਲ ਨਾਕੇ ਸਾਡੇ ਚੱਲ ਰਹੇ ਨੇ ਜੀ, ਹਰ ਥਾਣੇ ਦੇ ਦੋ ਦੋ ਨਾਕੇ। ਔਰ ਇਸ ਤੋਂ ਇਲਾਵਾ ਵੀ ਚੌਂਕੀ ਇੰਚਾਰਜ ਤੇ SHO ਆਪਣਾ ਆਪਣਾ ਨਾਕਾ ਇੱਕ ਇੱਕ ਵੱਖਰਾ ਲਾਉਂਦੇ ਨੇ, ਪਰ 15 ਅਗਸਤ ਦੇ ਧਿਆਨ 'ਚ ਰੱਖਦਿਆਂ ਸਾਡੇ 6 ਨਾਕੇ ਜਿਹੜੇ ਆ ਉਹ ਵੱਖ-ਵੱਖ ਥਾਵਾਂ ਤੇ ਸ਼ਿਫਟਡ ਨਾਕੇ ਜਿਹੜੇ ਆ ਰਾਤ ਦਿਨ ਚੱਲਦੇ ਰਹਿਣਗੇ, ਜਿਹਦੇ ਨਾਲ ਅਸੀਂ ਸ਼ੱਕੀ ਬੰਦਿਆਂ ਦੀ ਚੈਕਿੰਗ ਕਰਦੇ ਰਵਾਂਗੇ ਤੇ ਕੋਈ ਵੀ ਜਿਹੜਾ ਸਮਾਜ ਵਿਰੋਧੀ ਅਨਸਰ ਆ, ਉਹ ਬਖਸ਼ਿਆ ਨਹੀਂ ਜਾਏਗਾ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹ ਅਪੀਲ ਆ ਜੀ ਵੀ ਜਿਹੜਾ ਆਜ਼ਾਦੀ ਦਿਹਾੜਾ ਹੈ 15 ਅਗਸਤ, ਆਪਣੇ ਸ਼ੌਂਕ ਨਾਲ, ਆਪਣੇ ਵਧੀਆ ਤਰੀਕੇ ਨਾਲ ਸਾਰੇ ਮਨਾਓ, ਅਮਨ ਅਮਾਨ ਦੇ ਨਾਲ। ਕਿਸੇ ਕੋਲੋਂ ਡਰਨ ਘਬਰਾਉਣ ਦੀ ਲੋੜ ਨਹੀਂ ਆ। ਪੰਜਾਬ ਪੁਲਿਸ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਆ ਔਰ ਸ਼ੁਰੂ ਤੋਂ ਹੀ ਜਿਹੜੀ ਆਪਣੇ ਲੋਕਾਂ ਦੇ ਨਾਲ ਖੜੇ ਰਹੇ ਨੇ। ਇਸ ਕਰਕੇ ਮੇਰੀ ਆਮ ਲੋਕਾਂ ਨੂੰ ਅਪੀਲ ਆ, ਬਿਨਾਂ ਕਿਸੇ ਡਰ ਭੈ ਦੇ ਵਧੀਆ ਤਰੀਕੇ ਨਾਲ ਆਪਣੇ ਜਿਹੜੇ ਆ ਕੰਮ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ?
ਸ਼ਰਾਰਤੀ ਅਨਸਰਾਂ ਨੂੰ ਤਾੜਨਾ ਉਹੀ ਆ ਜੀ ਪਹਿਲੇ ਵਾਲੀ, ਵੀ ਬੰਦੇ ਬਣ ਕੇ ਜਾਂ ਤੇ ਏਰੀਆ ਛੱਡ ਦੋ, ਨਹੀਂ ਤੇ ਜੇਲ੍ਹ ਜਾਣ ਲਈ ਤਿਆਰ ਰਹੋ, ਨਹੀਂ ਤੇ ਜਿਹੋ ਜਿਹਾ ਉਹ ਹਰਕਤ ਕਰਨਗੇ ਉਹ ਤੋਂ ਮਾੜਾ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਕਾਨੂੰਨ ਦੇ ਦਾਇਰੇ 'ਚ ਰਹਿ।